ਓ ਊਧਮ ਸਿੰਘ ਸੁਨਾਮ ਦਾ ਇੱਕ ਸ਼ੇਰ ਪੰਜਾਬੀ, ਜਿਹਨੇ ਜੱਲਿਆਂ ਵਾਲੇ ਬਾਗ ਵਿੱਚ ਇਹ ਕਸਮ ਸੀ ਖਾਧੀ, ਮੈਂ ਸਰ ਮੈਕਲ ਅਡਵੈਰ ਦੀ ਕਰ ਦਊਂ ਬਰਬਾਦੀ, ਜਿਹੜਾ ਬੇਦੋਸ਼ਾਂ ਦੇ ਖੂਨ ਦਾ ਵੱਡਾ ਅਪਰਾਧੀ। ਹੋ ਲੰਡਨ ਨੂੰ ਉਹ ਸੂਰਮਾ ਹੋ ਗਿਆ ਰਵਾਨਾ, ਆਜ਼ਾਦੀ ਨੂੰ ਲਿਆਉਣ ਲਈ ਸਿਦਕੀ ਮਸਤਾਨਾ। ਉਹ ਅਣਖੀਲਾ ਗੱਭਰੂ ਬਨ ਮਨੋ ਨਿਸ਼ਾਨਾ, ਪੈਂਦੇ ਸ਼ਮਾ ਤੇ ਸੜਨ ਲਈ ਕੌਮੀ ਪਰਵਾਨਾ। ਉਹ ਰੱਬ ਸਬਬੀ ਗੋਰਿਆਂ ਮੀਟਿੰਗ ਸੀ ਕੀਤੀ, ਅਡਵੈਰ ਕਹਿੰਦਾ ਮੈਂ ਜਾਣ ਲਈ ਇੰਡੀਆ ਦੀ ਨੀਤੀ। ਜੋ ਜੱਲਿਆਂ ਵਾਲੇ ਬਾਗ ਵਿੱਚ ਹਿੰਦੀਆਂ ਨਾਲ ਬੀਤੀ, ਨਾ ਪਿਓ ਦਾਦੇ ਨੂੰ ਭੁੱਲਣੀ ਜਿਹੜੀ ਮੈਂ ਕੀਤੀ। ਉੱਥੇ ਭਾਰਤ ਮਾਂ ਦਾ ਲਾਲ ਵੀ ਬੈਠਾ ਸੀ ਡਰਿਆ, ਇਹ ਬੋਲ ਸੁਣ ਅਡਵੈਰ ਦੇ ਉਹਨੂੰ ਗੁੱਸਾ ਚੜਿਆ। ਜੱਟ ਕੱਢ ਪਿਸਤੌਲ ਕਿਤਾਬ ਚੋਂ ਉਹਦੀ ਹਿੱਕ ਵਿੱਚ ਜੜਿਆ, ਥਾਂ ਡਿੱਗ ਪਿਆ ਅਡਵੈਰ ਸੀ ਇੱਕ ਪਲ ਨਾ ਖੜਿਆ। ਫੇਰ ਮਾਰ ਜੈਕਾਰਾ ਬੋਲਿਆ, ਫੇਰ ਮਾਰ ਜੈਕਾਰਾ ਬੋਲਿਆ, ਮੈਨੂੰ ਗੋਰਿਓ ਫੜ ਲੋ, ਮੈਂ ਡਰ ਕੇ ਮੂੰਹ ਨਹੀਂ ਭੱਜਣਾ, ਜੋ ਕਰਨਾ ਕਰ ਲੋ। ਮੈਂ ਕਾਤਲ ਹਾਂ ਅਡਵੈਰ ਦਾ, ਹੱਥ ਕੜੀਆਂ ਜੜ ਲੋ, ਸਣੇ ਨਿਉਂਦੇ ਬਾਜੀ ਮੋੜਤੀ ਭਾਵੇਂ ਲੇਖਾ ਕਰ ਲੋ। ਦਿੱਤੇ ਊਧਮ ਸਿੰਘ ਆਜ਼ਾਦ ਨੇ ਚੱਕ ਰੋਗ ਪੁਰਾਣੇ, ਹੋ ਮੁੱਕ ਗਏ ਅਡਵੈਰ ਦੇ ਕਹਿੰਦੇ ਘੜੇ ਚੋਂ ਦਾਣੇ। ਗੱਲਾਂ ਸੱਚ ਰੰਗੀਲਾ ਆਖਦਾ ਕੋਈ ਝੂਠ ਨਾ ਜਾਣੇ, ਤਾਈਓ ਭੁੱਲਰ ਉਹ ਲਖਵੀਰ ਵਾਲਾ ਅੱਜ ਮੌਜਾਂ ਮਾਣੇ, ਤਾਈਓ ਭੁੱਲਰ ਉਹ ਲਖਵੀਰ ਵਾਲਾ ਅੱਜ ਮੌਜਾਂ ਮਾਣੇ।